ਡੇਅਰੀ ਫਾਰਮ ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਗਾਂ ਸੇਲ ਲਈ ਲੈ ਕੇ ਆਏ ਆਂਗੇ, ਤੇ ਜਿਹੜੀ ਬਾਈ ਆਪਾਂ ਵੀਡੀਓ ਬਣਾ ਰਹੇ ਆ ਨਾ, ਫਾਰਮ ਚੋਂ ਬਣਾ ਰਹੇ ਆ, ਵਧੀਆ ਬਰੀਡ ਤੇ ਬਾਈ ਕੰਮ ਕਰਦਾ, ਉਹਨਾਂ ਵਿੱਚੋਂ ਹੀ ਅੱਜ ਇੱਕ ਵੈੜ ਤਾਜੀ ਸੂਈ ਸੇਲ ਕਰ ਰਿਹਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈ ਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੋ ਬਾਈ?
ਹਾਂ ਵਧੀਆ ਵਧੀਆ ਬਾਈ ਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ।
ਬਾਈ ਨਾਮ ਆਪਣਾ ਗੁਰਜੀਤ ਸਿੰਘ, ਪਿੰਡ ਤਪਾ ਮੰਡੀ ਹੈ।
ਠੀਕ ਆ,
ਹਾਂ ਆਪਾਂ ਤਪਾ ਮੰਡੀ ਮੰਨ ਕੇ ਚਲੋ ਖੇਤਾਂ 'ਚ ਰਹਿੰਦੇ ਆ, ਆਲੀ ਕੇ ਵੀ ਆਪਾਂ ਨੇੜੇ ਰਹਿ ਜਾਂਦਾ, ਦਰਾਜ ਵੀ ਨੇੜੇ ਰਹਿੰਦਾ ਜੀ।
ਠੀਕ ਆ ਬਾਈ।
ਹਾਂਜੀ ਹਾਂਜੀ, ਹਾਂ ਤਹਿਸੀਲ ਤਪਾ ਜੀ।
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਨਾ। ਕੰਟੈਕਟ ਨੰਬਰ ਬੋਲ ਦਿਓ ਬਾਈ।
90566 26108 ਜੀ। ਇੱਕ ਨੰਬਰ ਹੋਰ ਲਿਖ ਲਓ, 98774 63345।
ਠੀਕ ਆ। ਇਹ ਬਾਈ ਦੋਵੇਂ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜੀ ਆਪਣੇ ਫਾਰਮ ਦੀ ਵੈੜੀ ਹੈ।
ਹਾਂ ਹਾਂ ਬਾਈ ਜੀ, ਆਪਣੀ ਲਿਆਂਦੀ ਹੋਈ ਆ, ਮੰਨ ਕੇ ਚਲੋ ਵੀ ਦੋ ਸੂਏ ਚੋਈ ਆ ਭਾਈ, ਇਹ ਤੀਜਾ ਸੂਆ ਸੂਈ ਹੈ ਬਾਈ ਜੀ ਹੁਣ ਆਪਣੇ ਕੋਲ।
ਤੀਜਾ ਸੂਆ ਕਦੋਂ ਸੂਈ ਹੈ ਜੀ?
ਹਾਂਜੀ ਹਾਂਜੀ, ਇਹ ਬਾਈ ਰਾਤ ਹੀ ਸੂਈ ਹੈ ਬਸ, ਮੰਨ ਕੇ ਚਲੋ ਕੱਲ 1:30 ਵਜੇ ਸੂਈ ਸੀ, 5 5:30 ਵਜੇ ਨੂੰ ਜੇਰ ਪੈ ਗਈ, ਜੇਰ ਉਹ ਪਈ ਹੈ ਜੀ ਕੰਪਲੀਟ।
ਠੀਕ ਹੈ। ਜੇਰ ਬਾਈ ਕੰਪਲੀਟ ਆ ਪਈ ਆ ਬੱਠਲ ਚ, ਚੈੱਕ ਕਰ ਲਓ।
ਹਾਂਜੀ,
ਤੇ ਬੱਚਾ ਬਾਈ ਕੀ ਆ ਗਿਆ ਇਹਦੇ ਮਗਰ?
ਬੱਚਾ ਬਾਈ ਬੱਚਾ ਦਿੱਤਾ ਨੇ।
ਬੱਚਾ ਵੈਸਾ ਦੇ, ਬੱਚਾ ਬਹੁਤ ਚੰਗਾ ਪਾਇਆ ਹੈ ਨਾ।
ਹਾਂਜੀ ਹਾਂਜੀ, ਹਾਂ ਜੀ ਹਾਂ, ਹਾਂਜੀ ਹਾਂ।
ਨਾੜੂਆ ਬਾਈ ਨਾਲ ਚੈੱਕ ਕਰ ਲਓ, ਜਮਾ ਕੱਚਾ। ਤੇ ਕਿੰਨਾ ਕੁ ਬੋਲਾ ਜੀ ਫਿਰ ਇਹਦਾ ਕੱਢਿਆ?
ਬਾਈ ਬੋਲਾ ਹੁਣ ਮੰਨ ਕੇ ਚਲੋ ਆਪਾਂ ਜਮਾ ਖਾਲੀ ਤਾਂ ਨਹੀਂ ਕਰੀ। ਹਾਂ ਆਪਾਂ ਮੰਨ ਕੇ ਕੁਛ ਤਾਂ ਬੱਚੇ ਨੂੰ ਚੰਗਾਤਾ ਵੀ 2-3 ਕਿਲੋ ਬੋਲਾ ਕੱਢੇਗਾ।
ਠੀਕ ਹੈ ਬਾਈ।
ਹਾਂਜੀ ਹਾਂਜੀ, ਐਸਟੀਮੇਟ ਬਾਈ ਦੇ ਦਿੰਦੀ ਹੈ 20 ਤੋਂ ਉੱਤੇ ਵੀ ਦੇ ਦਿੰਦੀ ਹੈ, ਮੰਨ ਕੇ 20 ਤੇ 20 ਮੰਨ ਕੇ ਚੱਲੋ, 20 ਲੀਟਰ ਆਰਾਮਦਾਰੀ ਨਾਲ ਦੇ ਦਿੰਦੀ ਹੈ ਠੰਡਾ।
ਕਿੰਨਾ ਇਹਨੇ ਦੁੱਧ ਐਸਟੀਮੇਟ ਜਾਂ ਪੂਰਾ ਦਿੱਤਾ? ਠੀਕ। ਤੇ ਜੇ ਗੱਲ ਕਰੀਏ ਦੁੱਧ ਵੀ ਫੈਟ ਵਾਲਾ ਹੋਊਗਾ ਨਾ।
ਹਾਂ ਹਾਂ, ਦੁੱਧ ਫਿਰ ਨਸਲ ਬਾਈ ਥੋੜੀ ਦੋਗਲੀ ਹੈਗੀ ਇਹਨਾਂ ਦੀ। ਹਾਂਜੀ
ਮੰਨ ਕੇ ਚੱਲੋ ਬਾਈ ਕ੍ਰੋਸ ਚ ਆ ਗਈ ਥੋੜੀ ਜੀ, HF ਦਾ ਕ੍ਰੋਸ ਆ ਗਈ, ਫੈਟ ਵੀ ਚੰਗੀ ਹੋਊ, ਦੁੱਧ ਵੀ ਜਿਹੜਾ ਗਾੜਾ ਹੋਊਗਾ ਮੱਝਾਂ ਨਾਲ ਦਾ। ਤੇ ਲੇਵਾ ਦੇਖੋ ਬਾਈ, ਲੇਵਾ ਅਸਲ ਵਿੱਚ ਤਾਂ ਪੰਡ ਲਾਈ ਫਿਰਦੀ ਹੈ ਜੀ ਹਨਾ।
ਹਾਂ ਬਾਈ, ਲੇਵਾ ਬਾਕੀ ਚਵਾਈ ਵਾਲੀ ਚੰਗੀ, ਆਪਾਂ ਧਾਰਾ ਮਾਰ ਕੇ ਦਿਖਾਵਾਂਗੇ, ਕੋਈ ਚੱਕਰ ਨਹੀਂ।
ਠੀਕ ਆ। ਨਾੜਾਂ ਨੂੜਾਂ ਬਾਈ ਚੈੱਕ ਕਰ ਸਕਦੇ ਹੋ, ਲੇਵੇ ਤੇ ਬੜੀਆਂ ਚੰਗੀਆਂ।
ਹਾਂਜੀ, ਕਿਰਨ ਤੋੜ ਦਿੰਦੇ ਆ,
ਬਾਕੀ ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਗੁਲਾਬੀ ਥਣ, ਪੂਰੀ ਵਿੱਥੀ ਥਣ ਲੱਗਾ। ਨਾੜਾਂ ਦੇਖੋ ਬਾਈ, ਗੁੰਦੀ ਪਈ ਆ ਨਾੜਾਂ ਦਾ ਕਰਮ ਵਾਲੀ। ਖੋਲਿਓ ਬਾਈ, ਤੋਰੋ ਮਾੜੀ ਜੀ ਖੋਲ।
ਤੋੜ ਦਿੰਦੇ।
ਰੰਗ ਰੂਪ ਵੀ ਬਾਈ ਬਹੁਤ ਚੰਗਾ, ਬਰੀਡ ਆ ਗਈ ਬਹੁਤ ਚੰਗੀ ਆ, ਮੰਨ ਲਓ ਵੀ ਗਰਮੀਆਂ ਦਾ ਆ ਗਈ ਤੋਹਫਾ। ਬਾਕੀ ਵੱਡੀ ਬੁੱਢੀ ਫੁੱਲ ਆ, ਕੋਈ ਵੀ ਛੋਟੀ ਸਮਝ ਕੇ ਨਾ ਆਇਓ ਕਿ ਨਹੀਂ ਬਾਈ।
ਹਾਂਜੀ ਹਾਂ ਬਾਈ,
ਥੋੜਾ ਜਿਹਾ ਸੂਆ ਤਾਂ ਹੁਣ ਕਿਉਂਕਿ ਮੰਨਿਆ ਵਾ ਤਾਜੀ ਸੂਈ ਕਰਕੇ।
ਸੂਆ ਤਾਂ ਬਾਈ ਫਿਰ ਤਾਜੀ ਸੂਈ ਹੈ ਨਾ।
ਸਹੀ ਗੱਲ ਆ। ਤੇ ਲੇਵਾ ਜਿਹੜਾ ਬਾਈ ਆ ਗਿਆ ਜਮਾ ਫਿਕਸ ਆ ਗਿਆ, ਇਹ ਨਹੀਂ ਹੈਗਾ ਵੀ ਟੁੱਟਮਾ ਜਾ ਕਿ ਨਹੀਂ ਬਾਈ।
ਹਾਂ ਲੇਵਾ ਬਾਈ ਜਮਾ ਫਸੀ ਖੜੀ ਹੈ ਜਮਾ।
ਸਹੀ ਗੱਲ ਆ, ਜਮਾ ਫਸੀ ਖੜੀ ਆ, ਇੰਨਾ ਸੋਹਣਾ ਹਵਾਨਾ। ਬਾਕੀ ਤੋਰਾ ਤਾਰਾ ਵੀ ਇੱਕ ਨੰਬਰ ਆ, ਨਵਾਂ ਹਾਣਾ, ਕੋਈ ਇਹ ਨਹੀਂ ਹੈਗਾ ਬੁਢਾਪਾ ਜੰਗ ਆ ਗਿਆ। ਤੇ ਬਾਈ ਜੀ ਇਹਦਾ ਗੱਲ ਕਰੀਏ ਮੁੱਲ ਕੀ ਰਹੂਗਾ ਫਿਰ?
ਮੁੱਲ ਬਾਈ ਜੀ ਇਹਦਾ 65,000 ਰੁਪਏ ਹੈਗਾ, ਆਪਾਂ ਜਮਾ ਦੇਣੀ ਬਸ 55,000 ਦੀ ਗਾਂ ਦੇਵਾਂਗੇ ਬਾਈ।
ਠੀਕ ਆ।
ਹਾਂਜੀ ਬਹੁਤ
ਮੁੱਲ ਕਰਾਉਣ ਨੂੰ ਬਾਈ ਕਹਿੰਦਾ 65 ਕਰਾ ਲਓ, 55,000 ਦੀ ਬਾਈ ਕਹਿੰਦੇ ਆਪਾਂ ਵੈੜ ਬਸ ਦੇ ਦੇਣੀ ਆ। ਬਾਕੀ ਥੋੜੀ ਘਾਣੇ ਮੰਨ ਕੇ ਚਲੋ ਆਏਗੇ ਤਾਂ ਮਾਨਦਾਨ ਹੋ ਜਾਊਗਾ ਜੀ।
ਬਾਈ, ਬਸ ਛੋੜ ਸੱਪਾ ਕਰ ਦਿਆਂਗੇ, ਚਲੋ ਛੋੜ ਸੱਪਾ ਖੁੱਲੀ ਕਰ ਦਿਆਂਗੇ ਵੀ ਆਪਾਂ ਮੰਨ ਕੇ ਚਲੋ 10,000 ਰੁਪਇਆ ਪਹਿਲਾਂ ਹੀ ਘਟਾਤਾ, ਮਾਨਤਾ ਨਹੀਂ ਉਹ ਅਗਲੇ ਦਾ ਫੁੱਲ।
ਠੀਕ ਹੈ ਬਾਈ,
ਜੇ ਆਪਾਂ ਹੁਣ 60 ਦੀ ਕਹਿ ਕੇ ਮੁੜ ਕੇ ਫਿਰ ਉਹ ਚ ਉਹ ਕਰੀ ਜਾਏ, ਉਹ ਵੀ ਕੋਈ ਬਾਹਲੀ ਤੰਤ ਵਾਲੀ ਗੱਲ ਨਹੀਂ।
ਠੀਕ ਹੈ। ਸਹੀ ਗੱਲ ਆ ਬਾਈ।
ਹਾਂ
ਮੁੱਲ ਬਾਈ ਨੇ ਬਸ ਜਮਾ ਐ ਮੰਨੋ ਵੀ ਖਿੱਚ ਕੇ ਜੀ ਰੱਖਤਾ ਬਾਈ। ਤੇ ਬਾਈ ਧਾਰਾਂ ਮਾਰੋਗੇ ਫਿਰ?
ਧਾਰਾਂ ਮਾਰ ਦੇਂਗੇ ਬਾਈ ਜੀ।
ਮਾਰ ਦੋ ਬਾਈ।
ਹਾਂਜੀ।
ਲੈ ਬਾਈ, ਚਵਾਈ ਦੇਖੋ, ਠੰਡੀ ਸੀਲ ਦੇਖੋ, ਫੁੱਲ ਆ। ਚਵਾਈ ਬਹੁਤ ਚੰਗੀ ਲੱਗੀ ਆ ਬਾਈ।
ਚਵਾਈ ਬਾਈ ਇੱਕ ਨੰਬਰ ਆ ਜਮਾ।
ਚਵਾਈ ਇੱਕ ਨੰਬਰ ਆ ਗਈ। ਲੈ ਬਾਈ, ਕਿਆ ਬਾਤ ਆ, ਮੋਟੀ ਮੋਟੀ ਚਵਾਈ ਲੱਗੀ ਵੀ ਆ, ਚੋਣ ਨਿਬੜਨ ਵਾਲਾ ਚੋਣ ਆ, ਇਹ ਨਹੀਂ ਹੈਗਾ ਵੀ ਨਿਬੜਦੀ ਨਹੀਂ, ਹੈ ਨਾ ਬਾਈ?
ਥਣ ਬਹੁਤ ਚੰਗਾ ਨਾ ਬਾਈ।
ਸਹੀ ਬਾਤ ਆ, ਓਕੇ ਆ ਬਾਈ।
ਥਣ ਦੇ ਹਿਸਾਬ ਨਾਲ ਤਾਂ ਚਵਾਈ ਤਾਂ ਇੱਕ ਨੰਬਰ ਹੈ। ਠੀਕ ਹੈ।
ਨਾੜਾਂ ਨੂੜਾਂ ਬਾਈ ਫੁੱਲ ਚੰਗੀਆਂ, ਬਾਕੀ ਮੁੱਲ ਵੀ ਬਾਈ ਨੇ ਜਾਇਜ਼ ਕੀਤਾ। ਮੁੱਲ ਕਰਾਉਣ ਨੂੰ ਬਾਈ 65 ਕਰਾ ਲਓ, 55,000 ਦੀ।
ਹਾਂ ਬਾਈ, 55 ਹੀ ਦੇਵਾਂਗੇ ਜਮਾ, ਬਸ ਮਾਨ ਤਾਨ ਕੋਈ ਛੋੜ ਛੱਪੇ ਵਾਲੇ ਹੋਏ ਚੋਂ।
ਠੀਕ ਹੈ ਬਾਈ।
ਜ਼ਿਆਦਾ ਨਹੀਂ ਕੋਈ ਫਰਕ ਪੈਣਾ।
ਠੀਕ ਹੈ ਬਾਈ।
ਹਾਂ।
ਤਿੰਨ ਨਗ ਸੀਗਾ ਬਾਈ ਕੋਲੇ ਇੱਕ ਬਾਈ, ਸੋ ਆਪਾਂ ਦਿਖਾ ਦਿੱਤਾ। ਜੇ ਕਿਸੇ ਵੀ ਵੀਰ ਨੂੰ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।